ਪਿਛਲੇ ਕੁਝ ਸਾਲਾਂ ਵਿੱਚ ai ਨੇ ਬਹੁਤ ਤਰੱਕੀ ਕੀਤੀ ਹੈ, ਜਿਸ ਦੀ ਵਰਤੋਂ ਲਗਭਗ ਹਰ ਖੇਤਰ ਵਿੱਚ ਕੀਤੀ ਜਾ ਰਹੀ ਹੈ। ਤਕਨੀਕੀ ਕੰਪਨੀਆਂ ਆਪਣੇ ai model ਅਤੇ ਚੈਟਬੋਟ ਪੇਸ਼ ਕਰ ਰਹੀਆਂ ਨੇ। ਇਸ ਸਬੰਧ ਵਿੱਚ ਇੱਕ ਨਵਾਂ ai chatbot ਸਾਹਮਣੇ ਆਇਆ ਹੈ, ਜਿਸ ਨੂੰ DeepSeek ਕਿਹਾ ਜਾ ਰਿਹਾ ਹੈ। ਇਹ ਚੈਟਬੋਟ chat gpt ਵਾਂਗ ਹੀ ਕੰਮ ਕਰਦਾ ਹੈ ਅਤੇ ਇਸ ਨੂੰ ਐਪਲ ਐਪ ਤੋਂ ਮੁਫਤ ਵਿੱਚ ਡਾਊਨਲੋਡ ਕੀਤਾ ਜਾ ਸਕਦਾ ਹੈ। ਕੰਪਨੀ ਦੇ ਮੁਤਾਬਕ ਇਸ ਨੂੰ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਅਤੇ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਤਿਆਰ ਕੀਤਾ ਗਿਆ ਹੈ। ਆਓ ਜਾਣਦੇ ਹਾਂ ਇਸ ਨਵੇਂ ai chatbot ਬਾਰੇ ਵਿੱਚ। B B C ਦੀ ਇੱਕ ਰਿਪੋਰਟ ਕਹਿੰਦੀ ਹੈ ਕਿ DeepSeek ਦੇ ਪਿੱਛੇ A I model R one ਹੈ, ਜੋ ਕਿ ਲਗਭਗ ਛੇ ਸੌ ਸੱਤਰ ਬਿਲੀਅਨ ਪੈਰਾਮੀਟਰਾਂ ਦੇ ਨਾਲ ਵਿਕਸਿਤ ਕੀਤਾ ਗਿਆ ਹੈ। ਇਹ ਹੁਣ ਤੱਕ ਦਾ ਸਭ ਤੋਂ ਵੱਡਾ ਓਪਨ ਸੋਰਸ ਮਾਡਲ ਹੈ। ਇਸ ਨੂੰ ਗਣਿਤ, ਕੋਡਿੰਗ, ਲੌਜਿਸਟਿਕ ਅਤੇ ਓਪਨ ai ਦੇ ਵਨ ਮਾਡਲ ਦੇ ਬਰਾਬਰ ਮੰਨਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਵਨ chat gpt ਦਾ ਸੰਚਾਲਨ ਕਰਦਾ ਹੈ। ਹਾਲਾਂਕਿ ਇਹ ਕੁਝ ਮਾਮਲਿਆਂ ਵਿੱਚ ਦੂਜੇ ai ਚੀਨੀ ਮਾਡਲਾਂ ਦੇ ਨਾਲ ਮਿਲ ਕੇ ਕੰਮ ਕਰਦਾ ਹੈ। ਹੋਰ ਚੀਨੀ ai model ਜਿਵੇਂ ਬਾਇਡੂ ਦੇ ਆਰਨੀ ਜਾਂ ਬਾਈਟਡਾਂਸ ਦੇ ਡਬਾਇਓ ਵਾਂਗ DeepSeek ਵੀ ਰਾਜਨੀਤਿਕ ਸਵਾਲਾਂ ਤੋਂ ਬਚਦਾ ਹੈ। ਜੇਕਰ ਅਜਿਹਾ ਕੋਈ ਸਵਾਲ ਪੁੱਛਿਆ ਜਾਂਦਾ ਹੈ ਤਾਂ ਇਸ ਦਾ ਜਵਾਬ ਇੱਕ ai ਸਹਾਇਕ ਹੈ ਅਤੇ ਅਜਿਹਾ ਕੋਈ ਵੀ ਜਵਾਬ ਨਹੀਂ ਦਿੱਤਾ ਜਾਂਦਾ। ਖਾਸ ਤੌਰ 'ਤੇ ਰਾਜਨੀਤਿਕ ਸਵਾਲਾਂ ਤੋਂ ਇਹ ai chatbot ਬਚਦੇ ਹਨ। ਚੀਨੀ ਸਰਕਾਰ ਦੀ ਸੈਂਸਰਸ਼ਿਪ ਨੂੰ ai ਵਿਕਾਸ ਲਈ ਇੱਕ ਵੱਡੀ ਚੁਣੌਤੀ ਮੰਨਿਆ ਜਾਂਦਾ ਸੀ, ਪਰ DeepSeek ਨੇ ਇਸ ਨੂੰ ਓਪਨ ਸੋਰਸ ਮਾਡਲ ਦੇ ਆਧਾਰ 'ਤੇ ਵਿਕਸਿਤ ਕੀਤਾ ਹੈ। ਇਹ ਗੁੰਝਲਦਾਰ ਕੰਮਾਂ ਨੂੰ ਆਸਾਨੀ ਨਾਲ ਸੰਭਾਲਣ ਦੇ ਸਮਰੱਥ ਹੈ ਤੇ ਨਾਲ ਹੀ ਕਿਸੇ ਸੰਵੇਦਨਸ਼ੀਲ ਜਾਣਕਾਰੀ ਤੱਕ ਪਹੁੰਚਣ ਤੋਂ ਰੋਕਦਾ ਹੈ। ਇੱਕ ਜਾਣਕਾਰੀ ਦੇ ਮੁਤਾਬਕ DeepSeek ਦੇ ਐਪਸ ਜਲਦੀ ਹੀ ਐਪਲ ਦੇ ਐਪ ਸਟੋਰ ਚਾਰਟ ਵਿੱਚ ਸਿਖਰ 'ਤੇ ਆ ਗਏ ਨੇ, ਜੋ ਕਿ ਅਮਰੀਕਾ ਵੱਲੋਂ ਉੱਨਤ ai chips ਤੱਕ ਚੀਨੀ ਪਹੁੰਚ 'ਤੇ ਪਾਬੰਦੀ ਮੱਦੇਨਜ਼ਰ ਇੱਕ ਵੱਡੀ ਪ੍ਰਾਪਤੀ ਹੈ। ਇਸ ai model ਕਾਰਨ N V I D I A ਵਰਗੇ ਵੱਡੇ ਡਿਵੈਲਪਰਾਂ ਦੇ ਸ਼ੇਅਰਾਂ ਵਿੱਚ ਭਾਰੀ ਗਿਰਾਵਟ ਆਈ ਹੈ, ਜਿਸ ਕਾਰਨ ਕੰਪਨੀ ਨੂੰ ਲਗਭਗ ਛੇ ਸੌ ਬਿਲੀਅਨ ਡਾਲਰ, ਯਾਨੀ ਕਿ ਭਾਰਤੀ ਰੁਪਇਆਂ ਵਿੱਚ ਗਿਣਿਆ ਜਾਵੇ ਤਾਂ ਅਠਤਾਲੀ ਲੱਖ ਕਰੋੜ ਰੁਪਏ ਦਾ ਨੁਕਸਾਨ ਪਹੁੰਚਿਆ ਏ।
ਇਹ N V I D I ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਨੁਕਸਾਨ ਹੈ। DeepSeek ਦੀ ਤਕਨੀਕੀ ਮੁਹਾਰਤ ਨੇ ਨਿਊਯਾਰਕ ਅਤੇ ਟੋਕੀਓ ਵਰਗੇ ਹੋਰ ਗਲੋਬਲ ਬਾਜ਼ਾਰਾਂ ਨੂੰ ਵੀ ਪ੍ਰਭਾਵਿਤ ਕੀਤਾ ਹੈ। ਇਸ ਨੇ ਸੀਮਤ ਸਰੋਤਾਂ ਦੀ ਵਰਤੋਂ ਕਰਦੇ ਹੋਏ ਸਮਾਨ ਨਤੀਜੇ ਪ੍ਰਾਪਤ ਕੀਤੇ ਨੇ, ਓਪਨਏਆਈ ਅਤੇ ਮੇਟਾ ਦੇ ਲਾਮਾ ਵਰਗੀਆਂ ਅਮਰੀਕੀ AI ਕੰਪਨੀਆਂ ਨੂੰ ਚੁਣੌਤੀ ਦਿੰਦਾ ਹੈ। N V I D I A, ਜਿਸ ਵਿੱਚ ਓਪਨਏਆਈ ਅਤੇ chat gpt ਦੇ ਜਾਰੀ ਹੋਣ ਤੋਂ ਬਾਅਦ ਵਾਧਾ ਹੋਇਆ ਸੀ, ਹੁਣ DeepSeek ਦੇ ਕਾਰਨ ਚਾਰ ਮਹੀਨਿਆਂ ਦੇ ਹੇਠਲੇ ਪੱਧਰ 'ਤੇ ਆ ਗਿਆ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਚੀਨੀ AI ਮਾਡਲ ਅਮਰੀਕੀ ਚਿਪਸ ਦੀ ਮੰਗ ਨੂੰ ਘਟਾ ਸਕਦੇ ਹਨ, ਕਿਉਂਕਿ ਉਹਨਾਂ ਦੇ ਘੱਟ ਚਿਪਸ ਦੀ ਵਰਤੋਂ ਕਰਦੇ ਹੋਏ ਉੱਚ ਮੁਹਾਰਤ ਦਿਖਾਈ ਦਿੱਤੀ ਹੈ।